जीना जीने लेने के लिए काट करो काट करो काट करो तुम क्या कुछ नहीं कुछ नहीं हुआ है कुछ आंधा है आंधी ओ ये लिपि ये हमने हमने लिपि ਔਰ ਦੇਖੋ ਜੀ ਮਾਨਯੋਗ सीएम साहब पंजाब जी ਵੱਲੋਂ पंजाब ਸਰਕਾਰ ਵੱਲੋਂ ਜਿਹੜੀ ਯੁੱਧ ਨਿਸ਼ਮ ਜਿਹੜੀ ਯੁੱਧ ਦੇ ਵਿਰੁੱਧ ਮੁਹਿੰਮ ਹੈਗੀ ਔਰ ਇਸ ਤੇ ਡੀਜੀਪੀ ਸਾਹਿਬ ਟਾਈਮ ਟੂ ਟਾਈਮ ਜਿਹੜੇ ਸਾਨੂੰ ਇਨਸਟਰਕਸ਼ਨ ਦੇ ਰਹੇ ਹੈਗੇ ਜੀ ਤੋਂ ਡੀਜੀਪੀ ਸਾਹਿਬ ਦਾ ਇਹਦਾ ਕਾਫੀ ਰੈਗੂਲਰ ਸੁਪਰਵਾਈਜ਼ਨ ਜਿਹੜਾ ਹੈਗਾ ਡੇ ਟੂ ਡੇ ਸੁਪਰਵਾਈਜ਼ ਕਰ ਰਹੇ ਹੈਗੇ ਉਹਨਾਂ ਦੇ ਵੱਲੋਂ ਜਿਹੜੀ ਹਦਾਇਤਾਂ ਮਿਲੀਆਂ ਹੈ ਉਹ ਅਸੀਂ ਡਾਊਨ ਦੀ ਲਾਈਨ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਾ ਰਹੇ ਹੈਗੇ। ਉਹਦੇ 'ਚ ਲਾਸਟ 3 ਮਹੀਨੇ ਦੇ ਵਿੱਚ ਜਦੋਂ ਸਟਾਰਟ ਹੋਇਆ ਉਦੋਂ ਵਿੱਚ ਅਸੀਂ 275 ਜਿਹੜੀ ਐਫ ਆਈ ਆਰ ਉਹ ਦਰਜ ਕਰ ਚੁੱਕੇ ਹੈਗੇ। ਇਹਦੇ 'ਚ 423 ਅਕਿਊਜ਼ਡ ਅਸੀਂ ਜਿਹੜੇ ਹੈਗੇ ਫੜੇ ਹੈਗੇ। ਇਹ 'ਚ 8 ਕਿਲੋ ਦੇ ਲਗਭਗ ਹੀਰੋਇਨ ਪਾਵ ਮਦ ਦਿੱਤੀ ਹੈਗੀ। ਜਿਹਦੇ 'ਚ ਇਸ ਤੋਂ ਇਲਾਵਾ 10 ਕਿਲੋ ਦੀ ਪੋਪੀ ਹਸਕੀ 4 ਕਿਲੋ ਇਹਦੇ 'ਚ ਓਪੀਐਮ ਬੀਐਸ ਵੀ ਫੜੀ ਹੈਗੀ। ਔਰ ਲਗਭਗ 824000 ਰੁਪਏ ਅਸੀਂ ਜਿਹੜਾ ਹੈਗਾ ਡਰਗ ਵਾਲੀ ਅਜੇ ਰਿਕਵਰ ਕੀਤਾ ਹੈ ਇਸ ਤੋਂ ਇਲਾਵਾ ਜਿਹੜੇ ਅਸੀਂ ਲਗਭਗ 400 450 ਦੇ ਲਗਭਗ ਜਿਹੜੇ ਹੈਡੇ ਐਡਿਕਟ ਜਿਹੜੇ ਅਸੀਂ ਜਿਹੜੇ ਉਹ ਸੈਂਟਰਾਂ ਤੇ ਅਸੀਂ ਉਹਨਾਂ ਨੂੰ ਲੈ ਜਾ ਕੇ ਉਹਨਾਂ ਨੂੰ ਡੀਡਿਕਟ ਕਰਾਇਆ ਹੈਗਾ ਐਨ ਲਗਭਗ 250 ਦੇ ਲਗਭਗ ਜਿਹੜੇ ਡੀ ਐਡਿਕਸ਼ਨ ਸੈਂਟਰ ਚ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਲੈ ਜਾ ਕੇ ਅਸੀਂ ਉਹਨਾਂ ਨੂੰ ਜਿਹੜਾ ਡੀ ਐਡਿਕਟ ਕਰਵਾ ਕੇ ਹੈਗੇ ਪੁਲਿਸ ਅਦੇ ਚ ਡੇ ਟੂ ਡੇ ਬੇਸਿਸ ਤੇ ਜਿਹੜਾ ਕੰਮ ਕਰੀ ਹੈਗੀ ਇਸ ਮਹੀਨੇ ਦੇ ਵਿੱਚ ਇਸ ਮਹੀਨੇ ਵਿੱਚ ਲਗਭਗ 20 ਦਿਨਾਂ ਚ ਲਗਭਗ 60 ਦੇ ਲਗਭਗ ਅਸੀਂ ਆਪਾਈ ਹੈ ਜਿਹੜੀ ਹੈਗੀ ਐਡੀ ਪੀਐਸ ਤੇ ਦਰਜ ਕੀਤੀ ਹੈਗੀ ਅਦੇ 75 ਦੇ ਲਗਭਗ ਜਿਹੜੇ ਹੈਗੇ ਅਕਿਊਜ਼ ਅਸੀਂ ਜਿਹੜੇ ਹੈਗੇ ਪੜੇਗੇ ਤੁਹਾਨੂੰ ਇਸ ਦੇ ਇਸ ਤੋਂ ਇਲਾਵਾ ਆ ਵੀ ਦੱਸਣਾ ਚਾਣਨੇ ਆ ਕਿ ਇਹਦੇ ਚ ਅਸੀਂ ਜਿਹੜੀ ਇੱਕੀ ਪ੍ਰੋਪਰਟੀ ਫੀਸਰ ਲਗ 2 ਕਰੋੜ ਦੀ ਜਿਹੜੀ ਪ੍ਰੋਪਰਟੀ ਹੈ ਉਹ ਵੀ ਅਸੀਂ ਜਿਹੜੀ ਹੈਗੀ ਅ ਗੁਰਦਾਸਪੁਰ ਪੁਲਿਸ ਵੱਲੋਂ ਫ੍ਰੀਜ਼ ਕੀਤੀ ਗਈ ਹੈਗੀ ਸਾਡਾ ਜਿਹੜਾ ਹੈਗਾ ਨਸ਼ਾ ਦੇ ਵਿਰੁੱਧ ਜਿਹੜੀ ਜੰਗ ਹੈਗੀ ਇਹਦੇ ਚ ਵਕ ਵਕ ਜਿਹੜੀ ਆਪਰੇਸ਼ਨ ਸਾਡੇ ਚੱਲ ਰਿਹਾ ਹੈਗੇ ਐਂਡ ਅ ਅੱਗੇ ਵੀ ਅਸੀਂ ਇਸੇ ਸਪੀਡ ਨਾਲ ਜਿਹੜਾ ਹੈਗਾ ਇਦਨ ਸ਼ਾਬਿਲ ਦੇ ਵਿੱਚ ਅਸੀਂ ਪੂਰਾ ਪਾਰਟਿਸਪੀਕੇਸ਼ਨ ਅਸੀਂ ਕੋ ਦਸਪੋਸ ਪੁਲਿਸ ਵੱਲੋਂ ਕਰਾਂਗੇ ਬਾਰਡਰ ਤੇ ਵਿੱਚ ਅਗਰ ਲਾਸਟ 3 ਮਹੀਨੇ ਦੀ ਗੱਲ ਕਰੀਏ ਤਾਂ ਕਾਫੀ ਅਸੀਂ ਰਿਕਵਰੀ ਕੀਤੀ ਹੈਗੀ ਉਹ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਲਗਭਗ 2 ਕਿਲੋ ਦੇ ਲਗਭਗ ਇਹ ਅਸੀਂ ਬਾਰਡਰ ਦੇ ਵਿੱਚ ਦਰਾੰਗਲਾ ਤੋਂ ਅਸੀਂ ਖੜੀ ਸੀਗੀ ਉਹਦੇ ਅਲਾਵਾ ਦੋ ਦੋ ਉਹਦੇ ਚ ਪਿਸਟਲ ਵੀ ਸੀ ਅਲੋਂਗ ਵਿਦ ਜਿਹੜਾ ਰਾਉਂਡਸ ਅਸੀਂ ਫੜੇ ਸੀਗੇ ਇਸ ਤੋਂ ਇਲਾਵਾ ਬੈਨਾਮਪੁਰ ਦੇ ਵਿੱਚ ਵੀ ਲਗਭਗ ਅੱਧਾ ਕਿਲੋ ਰਵਿੰਦੀ ਦੀ ਰਿਕਵਰੀ ਹੋਈ ਸੀ ਅੱਧਾ ਕਿਲੋ ਰਵਿੰਦੀ ਰਿਕਵਰੀ ਕਲਾਨੋਵ ਦੇ ਵਿੱਚ ਵੀ ਹੋਈ ਸੀਗੀ ਇਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ ਇਵਨ ਸਰਦਰ ਦੇ ਵਿੱਚ ਵੀ ਅਸੀਂ ਜਿਹੜੀ ਕਮਰਸ਼ੀਅਲ ਕੁਆंटਿਟੀ ਦੀ ਧਿਆਨ ਦਿੱਤੀ ਹੈ ਤਾਂ ਅਸੀਂ ਲਗਾਤਾਰ ਜਿਹੜੇ ਹੈਗੇ ਇਹਨਾਂ ਤੇ ਸਾਡਾ ਜਿਹੜਾ ਹੈਗਾ ਆਪਰੇਸ਼ਨ ਹੈਗਾ ਉਹ ਚੱਲ ਰਿਹਾ ਹੈਗਾ ਤੁਹਾਨੂੰ ਇਸ ਬਾਰੇ ਵੀ ਦੱਸਣਾ ਚਾਹਾਂਗੇ ਕਿ ਸਾਡੇ ਜਿਹੜੇ ਤਿੰਨ ਮੋਡਿਊਲ ਹੈਗੇ ਉਹ ਡੋਨ ਨਾਲ ਵੀ ਰਿਲੇਟਡ ਜਿਹੜੇ ਕਿ ਡੋਨ ਦੇ ਨਾਲ ਐਰੋਨ ਮੰਗਾਂਦੇ ਸੀਗੇ ਉਹ ਵੀ ਅਸੀਂ ਜਿਹੜੇ ਹੈਗੇ ਇਹਨਾਂ ਤੇ ਐਸੀ ਜਿਹੜੀ ਕਵਰੀਆਂ ਤੇ ਵਿੱਚ ਅਸੀਂ ਬਸਟ ਕੀਤੇ ਹੈਗੇ